ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਸਾਡੇ ਨਾਲ ਨੇ ਚਮਕੌਰ ਸਾਹਿਬ ਤੋਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਰ, ਇੱਕ ਵੀਡੀਓ ਵਾਇਰਲ ਹੁੰਦੀ ਹੈ ਤੁਹਾਡੀ, ਤੁਸੀਂ ਸੱਤ ਜਨਾਨੀਆਂ ਪਿੰਡ ਦੇ ਵਿੱਚ ਪ੍ਰਚਾਰ ਕਰਦੇ ਆ।
ਹੂੰ।
ਪਹਿਲਾਂ ਤਾਂ ਸਾਨੂੰ ਵੀਡੀਓ ਬਾਰੇ ਦੱਸੋ, ਗੱਲ ਕੀ ਹੋਈ?
ਦੇਖੋ, ਵੀਡੀਓ ਇਹ ਜਿਹੜਾ ਪਿੰਡ ਸੀਗਾ ਟੱਪਰੀਆਂ ਅਮਰ ਸਿੰਘ, ਜਿੱਥੇ ਕਿ ਇੱਕ ਬੜੀ ਬਹੁਤ ਵਧੀਆ ਉੱਥੇ ਸ਼ਾਂਤੀਪੂਰਵਕ ਇੱਕ ਮੀਟਿੰਗ ਚੱਲ ਰਹੀ ਸੀ।
ਜੀ।
ਮੈਂ ਲੋਕਾਂ ਕੋਲ ਉਹਨਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਉਸ ਪਿੰਡ 'ਚ ਕਿੰਨੀ ਡਿਵੈਲਪਮੈਂਟ ਅਸੀਂ ਕੀਤੀ ਹੈ।
ਹੂੰ।
ਲੇਕਿਨ ਅਚਾਨਕ ਇੱਕ ਸ਼ਖਸ ਆਉਂਦਾ, ਉਹ ਉਸ ਮੀਟਿੰਗ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਉਹਨੂੰ ਮੈਂ ਕਹਿੰਦਾ ਵੀ ਮੈਂ ਤੈਨੂੰ ਸੁਣਨਾ, ਵੀ ਪੰਜ ਮਿੰਟ ਮੈਨੂੰ ਦਿਓ, ਪੰਜ ਮਿੰਟ 'ਚ ਮੀਟਿੰਗ ਖਤਮ ਹੋ ਜਾਏਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੇਰੇ ਸਵਾਲਾਂ ਦਾ ਮੈਂ ਜਵਾਬ ਦਊਂਗਾ।
ਜੀ। ਹੂੰ। ਜੀ। ਹੂੰ।
ਲੇਕਿਨ ਉਹ ਮੇਰੇ ਕੋਲੋਂ ਜਾ ਕੇ ਪਿੱਛੇ ਖੜਾ ਹੋ ਜਾਂਦਾ, ਪਿੱਛੇ ਜਾ ਕੇ ਆਪਣੇ ਦੋ ਚਾਰ ਹੋਰ ਲੋਕਾਂ ਨਾਲ ਉਸ ਮੀਟਿੰਗ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦਾ।
ਹੂੰ। ਜੀ।
ਉਹ ਉਸ ਉਸ ਇਨਸੀਡੈਂਟ ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਵਾਇਰਲ ਕੀਤਾ ਗਿਆ, ਜਦ ਕਿ ਜਿਹੜੀ ਪੂਰੀ ਪੂਰੀ ਵੀਡੀਓ ਹੈ ਉਹ ਨਹੀਂ ਦਿਖਾਈ ਗਈ।
ਹੂੰ। ਹੂੰ। ਜੀ। ਹੂੰ।
ਉੱਥੇ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਮੈਨੂੰ ਗੁੱਸਾ ਆ ਗਿਆ।
ਜੀ।
ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੀ ਪਾਰਟੀ ਦੀਆਂ ਇੰਨੀਆਂ ਪ੍ਰਾਪਤੀਆਂ ਕਿ ਅੱਜ ਵਿਰੋਧੀ, ਜਿੰਨੇ ਵੀ ਵਿਰੋਧੀ ਨੇ, ਉਹ ਤਪੇ ਪਏ ਆ ਵੀ ਇਹ ਕਿਉਂ ਇੰਨਾ ਵਧੀਆ ਕੰਮ ਕਰ ਰਹੇ ਨੇ, ਲੋਕਾਂ ਲਈ ਇੰਨਾ ਕੰਮ ਕਿਉਂ ਕਰ ਰਹੇ ਨੇ।
ਜੀ। ਹੂੰ। ਜੀ।
ਅੱਜ ਜੋ ਇਨਸੀਡੈਂਟ ਉੱਥੇ ਹੋਈ, ਇਹੀ ਵਿਧਾਨ ਸਭਾ 'ਚ ਹੁੰਦਾ।
ਠੀਕ ਹੈ। ਜੀ।
ਤੁਸੀਂ ਆਮ ਦੇਖਦੇ ਹੋ ਕਿ ਆਪੋਜੀਸ਼ਨ ਪਾਰਟੀ ਕਾਂਗਰਸ, ਯਾਨੀ ਕਿ ਮੈਂ ਕਾਂਗਰਸ ਹੀ ਕਵਾਂਗਾ, ਉਹਨਾਂ ਦਾ ਇਹੀ ਮੰਤਵ ਹੁੰਦਾ ਕਿ ਵਿਧਾਨ ਸਭਾ ਚੱਲੇ ਨਾ।
ਹੂੰ। ਤੁਹਾਡੇ ਕਹਿਣ ਦਾ ਮਤਲਬ ਇਹ ਵੀ ਕਾਂਗਰਸੀ ਸੀਗੇ?
ਇਹ ਬਿਲਕੁਲ ਕਾਂਗਰਸੀ ਸੀ। ਉਹਨਾਂ ਉਹਨਾਂ ਦੇ ਮੈਂ ਮੈਂ ਤਾਂ ਜਦੋਂ ਮੇਰੇ ਨੇੜੇ ਆਇਆ, ਮੈਂ ਉਹਦੀਆਂ ਅੱਖਾਂ 'ਚੋਂ ਜਾਂਚ ਲਿਆ।
ਜੀ। ਜੀ।
ਮੈਂ ਅੱਖਾਂ ਦਾ ਡਾਕਟਰ ਹਾਂ, ਮੈਂ ਪੜ੍ਹ ਲੈਂਦਾ ਵੀ ਇਹ ਕੌਣ ਹੈ, ਕੀ ਕਰਦਾ ਹੈ, ਕਿੱਦਾਂ ਦੇ ਇਹਦੇ ਮੰਤਵ ਨੇ।
ਹੂੰ। ਪਰ ਡਾਕਟਰ ਸਾਹਿਬ, ਮੈਂ ਸਵਾਲ ਐਡ ਕਰਨਾ ਚਾਹੁੰਦਾ, ਮੁੱਖ ਮੰਤਰੀ ਪੰਜਾਬ ਤਾਂ ਕਹਿੰਦੇ ਨੇ ਕਿ ਲੀਡਰਾਂ ਨੂੰ ਸਵਾਲ ਕਰੋ, ਤੁਹਾਨੂੰ ਸਵਾਲ ਕਰਿਆ, ਤੁਸੀਂ ਕਾਫੀ ਗੁੱਸੇ 'ਚ ਆ ਗਏ, ਹਾਲਾਂਕਿ ਤੁਸੀਂ ਗੁੱਸੇ 'ਚ ਆਉਂਦੇ ਨਹੀਂ।
ਬਿਲਕੁਲ ਮੈਂ ਮੈਂ ਬਿਲਕੁਲ ਨਹੀਂ ਨਹੀਂ ਮੈਂ ਗੁੱਸੇ 'ਚ ਨਹੀਂ ਆਉਂਦਾ।
ਹੂੰ।
ਮੈਂ ਸਿਰਫ ਉਹਨੂੰ ਇਹ ਕਿਹਾ ਕਿ ਪੰਜ ਮਿੰਟ ਰੁਕ ਜਾ ਬਈ, ਮੈਂ ਤੇ ਤੇਰੇ ਸਵਾਲਾਂ ਦਾ ਜਵਾਬ ਦਿੰਦਾ, ਮੈਨੂੰ ਇਹ ਦੱਸ ਲੈਣ ਦੇ ਕਿ ਇਸ ਪਿੰਡ 'ਚ ਮੈਂ ਕੀ ਕੀਤਾ।
ਜੀ। ਹੂੰ। ਜੀ।
ਕਿਉਂਕਿ ਇਸ ਪਿੰਡ ਦੀ ਜਿਹੜੀ ਸੜਕ ਹੈ ਬੇਲੇ ਤੱਕ, ਉਹ ਪੰਦਰਾਂ ਸਾਲ ਤੋਂ ਕਿਸੇ ਨੇ ਨਹੀਂ ਬਣਾਈ ਸੀ।
ਜੀ। ਹੂੰ। ਹੂੰ।
ਉਹ ਪਹਿਲੀ ਵਾਰੀ ਸਾਡੀ ਸਰਕਾਰ ਨੇ ਉਹ ਸੜਕ ਉੱਥੇ ਬਣਾਉਣੀ ਸ਼ੁਰੂ ਕੀਤੀ ਹੈ, ਔਰ ਇਕੱਲੀ ਬਣਾਉਣੀ ਨਹੀਂ, ਉਹਨੂੰ ਚੌੜੀ ਵੀ ਕਰ ਰਹੇ ਹਾਂ।
ਹੂੰ। ਜੀ।
ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਉਸ ਪਿੰਡ ਦੇ ਸਕੂਲ ਨੂੰ ਸਾਢੇ ਸੱਤ ਲੱਖ ਰੁਪਇਆ ਜਿਹੜਾ ਹੈਗਾ ਸਾਡੇ ਸਿੱਖਿਆ ਮੰਤਰੀ ਵੱਲੋਂ ਭੇਜਿਆ ਗਿਆ, ਕਿਉਂਕਿ ਅੱਜ ਤੱਕ ਹਾਲਾਤ ਇਹ ਸੀ ਕਿ ਪਿਛਲੀਆਂ ਸਰਕਾਰਾਂ ਵੇਲੇ ਸੱਠ ਪਰਸੈਂਟ ਸਕੂਲਾਂ ਦੇ ਚਾਰ ਦੀਵਾਰੀਆਂ ਵੀ ਹੈ ਨਹੀਂ, ਸੱਠ ਪਰਸੈਂਟ ਸਕੂਲਾਂ 'ਚ ਬੱਚੇ ਅੱਜ ਵੀ ਟਾਟ ਦੇ ਬਹਿੰਦੇ ਸੀ।
ਜੀ। ਹੂੰ।
ਲੇਕਿਨ ਇਹ ਪਹਿਲੀ ਸਰਕਾਰ ਹੈ ਜਿਹਨੇ ਆਂਦੀ ਸਿੱਖਿਆ ਤੇ ਔਰ ਜਿਹੜਾ ਸਿਹਤ ਤੇ ਕੰਮ ਕੀਤਾ, ਔਰ ਤੀਜਾ ਲੋਕਾਂ ਨੂੰ ਰੋਜ਼ਗਾਰ ਦਿੱਤਾ।
ਹੂੰ।
ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਸਾਢੇ ਬਿਆਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਹੈ।
ਜੀ।
ਨਸ਼ਿਆਂ ਤੋਂ ਦੂਰ ਰੱਖਣ ਲਈ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ।
ਹੂੰ। ਕਿੰਨ ਕਿੰਨੇ ਕੁ ਬੰਦੇ ਸੀਗੇ ਜੋ ਤੁਹਾਡਾ ਵਿਰੋਧ ਕਰਦੇ ਸੀ? ਐਸਾ ਵੀ ਕਿਹਾ ਜਾਂਦਾ ਕਿ ਨ- ਨਸ਼ੇ ਨੂੰ ਲੈ ਕੇ ਤੁਹਾਨੂੰ ਸਵਾਲ ਕੀਤਾ ਗਿਆ।
ਵਿਰੋਧ ਨਹੀਂ, ਦੇਖੋ ਜੀ, ਵਿਰੋਧ ਕਿਸੇ ਨੇ ਨਹੀਂ ਕੀਤਾ। ਉਹ ਇੱਕ ਇੱਕੋ ਇੱਕ ਸ਼ਖਸ ਸੀਗਾ ਬਸ, ਸਿਰਫ ਸਿਰਫ ਇੱਕ ਸੀਗਾ, ਜਾਂ ਸ਼ਾਇਦ ਉਹਦੇ ਨਾਲ ਇੱਕ ਹੋਰ ਮੁੰਡਾ ਸੀ ਜਿਹੜਾ ਵੀਡੀਓ ਬਣਾ ਰਿਹਾ, ਦੋ ਬੰਦੇ ਸੀ।
ਜੀ। ਜੀ। ਹੂੰ। ਹੂੰ। ਹੂੰ।
ਉਹਨਾਂ ਦਾ ਸਵਾਲ ਸੀ ਜੋ ਸੀਗਾ, ਮੈਂ ਉਹਨਾਂ ਨੂੰ ਕਿਹਾ ਵੀ ਮੀਟਿੰਗ ਖਤਮ ਹੋ ਲੈਣ ਦਿਓ, ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ, ਤੁਸੀਂ ਚੰਗੀ ਭਲੀ ਜਿਹੜੀ ਮੀਟਿੰਗ ਹੈ ਇਸ ਨੂੰ ਖਰਾਬ ਨਾ ਕਰੋ।
ਜੀ। ਹੂੰ। ਜੀ। ਹੂੰ।
ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਲੋਂ ਜਾ ਕੇ ਪਿੱਛੇ ਗਏ, ਪਿੱਛੇ ਜਾ ਕੇ ਉਹਨਾਂ ਨੇ ਫੇਰ ਉੱਦਾਂ ਹੀ ਹੜਦੰਗ ਮਚਾਉਣ ਦੀ ਕੋਸ਼ਿਸ਼ ਕੀਤੀ।
ਜੀ।
ਤਾਂ ਬੰਦੇ ਦਾ ਕਦੇ ਗੁੱਸਾ ਆ ਜਾਂਦਾ। ਮੈਨੂੰ ਬਾਈ ਸਾਲ ਹੋ ਗਏ ਇਸ ਇਸੇ ਇਸੇ ਹਲਕੇ 'ਚ, ਅੱਜ ਤੱਕ ਮੈਨੂੰ ਗੁੱਸਾ ਨਹੀਂ ਆਇਆ, ਲੇਕਿਨ ਉਦੋਂ ਪਤਾ ਨਹੀਂ ਇੱਕ ਵਾਰ ਗੁੱਸਾ ਆ ਗਿਆ।
ਜੀ। ਹੂੰ। ਮਾਫ ਕਰਤਾ ਉਹਨੂੰ?
ਨਾ, ਮੈਂ ਅਸੀਂ ਤਾਂ ਦੇਖੋ ਜਨਤਾ ਸਵਾਲ ਕਰ ਸਕਦੀ, ਮਾਫੀ ਵਾਲੀ ਕੋਈ ਗੱਲ ਨਹੀਂ, ਬੱਚਾ ਹੈ, ਸਾਡਾ ਹੀ ਬੱਚਾ ਉਹ, ਕੋਈ ਗੱਲ ਨਹੀਂ, ਉਹ ਉਦੋਂ ਉਹਦੇ ਤੇਵਰ
ਜੀ। ਕਈ ਸਰਕਾਰਾਂ ਦੇ ਵਿੱਚ ਤਾਂ ਪਰਚੇ ਕਰਾਏ ਜਾਂਦੇ, ਐਵੇਂ ਦਾ ਤਾਂ ਕੁਛ ਨਹੀਂ ਹੋਇਆ।
ਸਾਡੇ ਕੋਈ ਨਹੀਂ, ਅਸੀਂ ਨਹੀਂ ਇੱਦਾਂ ਦਾ ਕੰਮ ਕਰਦੇ।
ਜੀ। ਰਾਤ ਗਈ ਬਾਤ ਗਈ।
ਹਾਂ, ਰਾਤ ਗਈ ਬਾਤ ਗਈ, ਠੀਕ ਹੈ, ਉਹ ਵੀ ਸਮਝ ਜਾਏਗਾ ਵੀ ਹਾਂ, ਕਿਉਂਕਿ ਅੱਜ ਬੱਚਿਆਂ ਨੂੰ ਵੀ ਪਤਾ ਹੈ ਕਿ ਇਹ ਜਿਹੜੀ ਸਰਕਾਰ ਹੈ, ਇਹ ਇਹ ਅੱਜ ਜਿਹੜਾ ਸਾਡਾ ਮਨੀ ਡਰੇਨ ਹੋ ਰਿਹਾ, ਸਾਡੇ ਬੱਚੇ ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਕੋਈ ਰੁਜ਼ਗਾਰ ਨਹੀਂ ਸੀ ਮਿਲਿਆ, ਅੱਜ ਉਹਨਾਂ ਨੂੰ ਇੱਕ ਵਿਸ਼ਵਾਸ ਹੋ ਗਿਆ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨੇ ਸਾਢੇ ਬਿਆਲੀ ਹਜ਼ਾਰ ਰੁਜ਼ਗਾਰ ਦੇ ਕੇ ਉਹਨਾਂ ਤੇ ਮਨਾਂ 'ਚ ਵਿਸ਼ਵਾਸ ਪੈਦਾ ਕਰਤਾ ਵੀ ਹੁਣ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਸੀ।
ਜੀ। ਹੂੰ। ਜੀ। ਹੂੰ। ਜੀ।
ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਬਾਰ੍ਹਵੀਂ ਤੋਂ ਬਾਅਦ ਬੱਚੇ ਦਾ ਇੱਕੋ ਹੀ ਮੰਤਵ ਹੁੰਦਾ ਸੀ ਵੀ ਮੈਂ ਆਈਲੈਟਸ ਕਰਾਂ, ਬਾਹਰ ਜਾਵਾਂ।
ਜੀ।
ਲੇਕਿਨ ਹੁਣ ਉਹ ਜਿਹੜਾ ਹੈਗਾ ਦੁਬਾਰਾ ਬੱਚਿਆਂ ਦੀ ਸੋਚ ਬਦਲ ਰਹੀ ਹੈ, ਉਹ ਆਪਣੇ ਦੇਸ਼ 'ਚ ਹੀ ਰਹਿਣਾ ਚਾਹੁੰਦੇ।
ਡਾਕਟਰ ਸਾਹਿਬ, ਲਾਸਟ ਸਵਾਲ ਹੈ, ਦੋ ਹਜ਼ਾਰ ਚੌਵੀ ਦਾ ਸੈਮੀ ਫਾਈਨਲ ਆ ਗਿਆ, ਕਿਵੇਂ ਤਿਆਰੀ ਹੈ?
ਪੂਰੀ ਤਿਆਰੀ ਹੈ ਜੀ, ਤਿਆਰੀ ਤਾਂ ਜਨਤਾ ਦੀ ਹੈ, ਜਨਤਾ ਤਿਆਰ ਬੈਠੀ ਹੈ ਤੇ
ਹੂੰ। ਆਮ ਆਦਮੀ ਪਾਰਟੀ ਤਿਆਰ ਹੈ? ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਪੂਰੀ ਤਿਆਰੀ ਹੈ ਤੁਹਾਡੀ?
ਪੂਰੀ ਤਿਆਰੀ ਹੈ। ਮੈਂ ਤਕਰੀਬਨ ਸਾਰੇ ਪਿੰਡ ਜਿਹੜੇ ਹੈ ਆ ਪਿਛਲੇ ਦੋ ਮਹੀਨੇ 'ਚ ਘੁੰਮ ਲਏ ਆ, ਇੱਕ ਵਾਰੀ ਫੇਰ ਜਾਵਾਂਗੇ ਪਿੰਡਾਂ 'ਚ ਤੇ ਲੋਕਾਂ ਦੇ ਜੋ ਜੇ ਕੋਈ ਹੋਰ ਵਾਅਦਾ ਰਹਿ ਗਿਆ, ਅਸੀਂ ਉਹ ਵੀ ਜਲਦ ਪੂਰਾ ਕਰਾਂਗੇ।
ਹੂੰ। ਜੀ। ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
ਠੀਕ।
ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।